ਯਾਨੀ ਬੇਟੇ ਦੱਸਣ ਮੁਤਾਬਕ ਵੀ ਅਚਨਚੇਤ ਮੌਤ ਹੋਈ ਹੈ ਜੀ। ਜਲਦ ਤੋਂ ਜਲਦ ਡੈੱਡ ਬੋਡੀ ਸਾਡੇ ਸਪੁਰਦ ਕਰੀ ਜਾਵੇ, ਸਾਡੀ ਹੈਲਪ ਕਰੀ ਜਾਵੇ, ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਭੇਜੀ ਜਾਵੇ। ਬੱਚਾ ਬੜਾ ਇੰਟੈਲੀਜੈਂਟ ਸੀ ਜੀ, ਆਪਣੇ ਆਪ ਹੀ ਫਾਈਲ ਲਾਈ, ਸਾਰਾ ਕੁਝ ਆਪ ਹੀ ਕਰਿਆ ਸੀ ਇਹਨੇ। ਅਗਾਂਹ ਜਿਹੜੀ ਫੀਸ ਭਰੀ ਬੈਠਾ ਜੀ, ਪੈਸੇ ਤੇ ਕੋਈ ਕਮੀ ਨਹੀਂ, ਕੋਈ ਕਿਸੇ ਕਮੀ ਟੈਨਸ਼ਨ ਨਹੀਂ ਸੀ। ਹੁਣ ਇਹ ਰੱਬ ਜਾਣਦਾ ਜੀ ਕੀ ਬਣਿਆ ਜੀ। ਇਹ ਇਹਨਾਂ ਦੀ 24 ਸਾਲ ਉਮਰ ਹੈ ਜੀ। ਮੇਰਾ ਭਤੀਜਾ ਲੱਗਦਾ, ਮੈਂ ਫੁੱਫੜ ਉਹਨਾਂ ਦਾ ਹੀ। ਮੈਂ ਅੱਜ ਤੋਂ ਤਕਰੀਬਨ 1.5 ਕੁ ਸਾਲ ਪਹਿਲਾਂ ਇਹ ਪੜ੍ਹਾਈ ਤੌਰ ਤੇ ਗਏ ਸੀ ਉੱਥੇ, ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਦੇ ਵਿੱਚ, ਕੈਨਬਰੂ ਦੇ ਵਿੱਚ ਗਏ ਸੀਗੇ। ਉੱਥੇ ਮੇਰੇ ਬੇਟੇ ਦੇ ਦੱਸਣ ਦੇ ਮੁਤਾਬਕ ਵੀ ਸਾਨੂੰ ਕੋਈ ਅਚਨਚੇਤ ਮੌਤ ਦਾ ਹੀ ਲੱਗ ਰਿਹਾ ਪਤਾ ਜੀ, ਤੇ ਕੋਈ ਸਾਨੂੰ ਕਾਰਨ ਪਤਾ ਨਹੀਂ ਲੱਗ ਰਿਹਾ ਜੀ। ਯਾਨੀ ਬੇਟੇ ਦੇ ਦੱਸਣ ਮੁਤਾਬਕ ਵੀ ਅਚਨਚੇਤ ਮੌਤ ਹੋਈ ਹੈ ਜੀ। ਅਸੀਂ canada ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਡੈੱਡ ਬੋਡੀ ਸਾਡੇ ਸਪੁਰਦ ਕਰੀ ਜਾਵੇ। Punjab ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਜੀ ਵੀ ਸਾਡੀ ਹੈਲਪ ਕਰੀ ਜਾਵੇ, ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਭੇਜੀ ਜਾਵੇ, ਜਿਹੜੀ ਅਸੀਂ ਉਹਦੀ ਅੰਤਮ ਕਿਰਿਆ ਕਰ ਸਕੀਏ ਆਪਦੇ ਹੱਥੀਂ।
ਕਿੰਨੀ ਕੁ ਦੇਰ ਹੋ ਗਈ ਸੀ ਗਏ ਨੂੰ?
ਇਹ 1.5 ਕੁ ਸਾਲ ਹੋਇਆ ਜੀ।
ਇਹ ਏਜੰਟ ਰਾਹੀਂ ਤੁਰਿਆ ਸੀ ਪੜ੍ਹਾਈ?
ਨਹੀਂ, ਆਪਣੇ ਬੱਚਾ ਬੜਾ ਇੰਟੈਲੀਜੈਂਟ ਸੀ ਜੀ, ਆਪਣੇ ਆਪ ਹੀ ਫਾਈਲ ਲਾਈ, ਸਾਰਾ ਕੁਝ ਆਪ ਹੀ ਕਰਿਆ ਸੀ ਇਹਨੇ। ਕਿਸੇ ਏਜੰਟ ਦਾ ਹੀ ਫਾਈਲ ਲਈ, ਆਪ ਹੀ ਫਾਈਲ ਲਾਈ, ਆਪ ਹੀ ਸਭ ਫੀਸਾਂ ਭਰੀਆਂ, ਸਾਰਾ ਕੁਝ ਆਪ ਕਰਿਆ ਸੀ ਇਹਨੇ।
ਪੜ੍ਹਾਈ ਲਈ ਗਿਆ ਸੀ ਕੋਈ?
ਹਾਂ, ਸਟੱਡੀ ਬੇਸ ਤੇ ਗਏ ਸੀ ਅਸੀਂ।
ਆਖਰੀ ਵਾਰ ਕਦੋਂ ਗੱਲ ਹੋਈ ਤੁਹਾਨੂੰ, ਕਿਵੇਂ ਪਤਾ ਲੱਗਿਆ?
ਇਹ ਜਿਸ ਦਿਨ ਡੈਥ ਹੋਈ ਉਸ ਦਿਨ ਸੁਬਾਹ ਹੀ ਗੱਲ ਹੋਈ ਘਰੇ। ਉੱਥੇ ਮੇਰਾ ਬੇਟਾ ਜੀ, ਮੇਰੇ ਬੇਟੇ ਨੂੰ ਵੀ ਫੋਨ ਗਿਆ ਹੀ ਹੈ ਜਿੱਦਾਂ ਕਰਕੇ ਵੀ ਆਹ ਗੱਲ ਹੋ ਗਈ ਹੈ ਜੀ। ਉਹ ਫਿਰ ਬੇਟੇ ਨੇ ਸਾਨੂੰ ਦੱਸਿਆ ਇੱਥੇ।
ਕੀ ਲੱਗਦਾ ਤੁਹਾਨੂੰ, ਕੋਈ ਟੈਨਸ਼ਨ ਸੀ ਉਹਨੂੰ ਕੋਈ?
ਟੈਨਸ਼ਨ ਕੋਈ ਨਹੀਂ ਜੀ, ਘਰ ਪਰਿਵਾਰਕ ਨੂੰ ਪਿੱਛੋਂ ਕੋਈ ਟੈਨਸ਼ਨ ਨਹੀਂ ਜੀ। ਇਹ ਫਾਦਰ ਸਾਹਿਬ ਉਹਨਾਂ ਦੇ ਇਹ ਫੌਜ ਰਿਟਾਇਰ ਹੋਏ, ਪਟਵਾਰੀ ਦੀ ਜੋਬ ਕਰਦੇ, ਘਰੇ ਕੋਈ ਕਿਸਮ ਦੀ ਕਮੀ ਨਹੀਂ ਜੀ। ਤੇ ਉਹਦੇ ਕੋਲੇ ਕੋਈ ਕਮੀ ਨਹੀਂ ਜੀ, ਜੇਬ 'ਚ ਪੈਸੇ ਪਏ ਆ, ਉਹਦੇ ਅਕਾਊਂਟ 'ਚ ਪੈਸੇ ਪਏ ਆ ਜੀ। ਅਗਾਂਹ ਜਿਹੜੀ ਫੀਸ ਭਰੀ ਬੈਠਾ ਜੀ, ਪੈਸੇ ਤੇ ਕੋਈ ਕਮੀ ਨਹੀਂ। ਇਹ ਤਾਂ ਹੁਣ ਜਾਂ ਉਹਦੇ ਨਾਲ ਬੀਤੀ ਆ, ਉਹਨੂੰ ਪਤਾ ਜੀ ਕੀ ਹੋਇਆ ਜੀ, ਤੇ ਜਾਂ ਰੱਬ ਜਾਣਦਾ ਜੀ ਹੁਣ।
ਕੋਈ ਦੱਸਿਆ ਹੋਵੇ ਜਦੋਂ ਆਖਰੀ ਵਾਰ ਗੱਲ ਹੋਈ?
ਕੋਈ ਗੱਲ ਨਹੀਂ ਜੀ, ਘਰੇ ਬਹੁਤ ਵਧੀਆ ਗੱਲਾਂ ਕਰੀਆਂ ਜੀ। ਉੱਥੇ ਬੇਟੇ ਨੇ ਮੇਰੇ ਨਾਲ ਗੱਲ ਕਰੀ, ਮੈਂ ਕਹਿੰਦਾ ਮੈਂ ਤੇਰੇ ਕੋਲ ਘੁੰਮਣ ਆਊਂਗਾ, ਘੁੰਮਾਂਗੇ। ਇਹਨਾਂ ਨਾਲ ਵਧੀਆ ਗੱਲਾਂ ਕਰੀਆਂ ਘਰੇ, ਅਤੇ ਫਾਦਰ ਸਾਹਿਬ ਨਾਲ ਗੱਲ ਕਰੀ। ਡੈਡੀ ਕਹਿੰਦਾ ਛੋਟੀ ਗੱਡੀ ਵੇਚ, ਮੈਂ ਗੱਡੀ ਵੱਡੀ ਲਵਾਂਗੇ ਆਪਾਂ, ਕਹਿੰਦਾ ਜੀ। ਕੋਈ ਕਿਸੇ ਕਦੀ ਟੈਨਸ਼ਨ ਨਹੀਂ ਸੀ। ਹੁਣ ਇਹ ਰੱਬ ਜਾਣਦਾ ਜੀ ਕੀ ਬਣਿਆ ਜੀ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ ਸਾਡੇ ਵੀ ਡੈੱਡ ਬੋਡੀ ਜਲਦ ਤੋਂ ਜਲਦ ਭੇਜੀ ਜਾਵੇ। canada ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਆ ਜੀ, Punjab ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਵੀ ਸਾਡੀ ਹੈਲਪ ਕਰੀ ਜਾਵੇ, ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਭੇਜੀ ਜਾਵੇ ਜੀ, ਅਸੀਂ ਜਿਹੜੀ ਅੰਤਮ ਕਿਰਿਆ ਉਹਦੀ ਕਰ ਸਕੀਏ।
ਉੱਧਰ ਕਿਸੇ ਦੇ ਦੋਸਤ ਨਾਲ ਗੱਲ ਹੋਈ ਹੋਵੇ, ਉਹਨੇ ਦੱਸਿਆ ਹੋਵੇ ਵੀ ਕੀ ਕਾਰਨ ਬਣਿਆ ਜਾਂ?
ਉੱਧਰ ਦੋਸਤਾਂ ਨਾਲ ਕਿਸੇ ਨਾਲ ਕੋਈ ਸੰਪਰਕ ਨਹੀਂ ਹੋਇਆ ਜੀ।
ਉਹਨੂੰ ਲਿਆਉਣ ਲਈ ਕੋਈ ਕੀਤੀ ਜਾ ਰਹੀ ਹੈ ਚਾਰਾਜੋਈ?
ਹਾਂ, ਉੱਥੇ ਮੇਰਾ ਬੇਟਾ ਜੀ, ਇੱਕ ਮੇਰਾ ਭਾਣਜਾ ਜੀ, ਉਹ ਦੋਨੇ ਉੱਥੇ ਕਰ ਰਹੇ ਕਾਰਵਾਈ ਉੱਥੇ।
ਕੋਈ ਵਿਆਹ ਹੋਇਆ ਸੀ? ਕੋਈ ਵਿਆਹ ਕਰਾਉਣ ਦੀ ਕੋਈ ਗੱਲ ਚੱਲਦੀ ਕੋਈ ਗੱਲ ਚੱਲਦੀ ਸੀ?
ਨਹੀਂ ਨਹੀਂ, ਵਿਆਹ ਅਨਮੈਰਿਡ ਸੀਗਾ ਜੀ। ਕੋਈ ਨਹੀਂ, ਵਿਆਹ ਦੀ ਕੋਈ ਗੱਲ ਨਹੀਂ ਚੱਲਦੀ।
ਮੇਰਾ ਨਾਮ ਜੀ ਕਿਰਪਾਲ ਸਿੰਘ ਭੁੱਲਰ ਹੈ। ਮੈਂ ਬੱਚੇ ਦਾ ਮਾਮਾ ਲੱਗਦਾ। ਬੇਨਤੀ ਹੈ ਕਿ ਵਿਚਾਰਾ ਬੱਚਾ ਇੱਕ ਤਾਂ ਗੁਰਸਿੱਖ ਅੰਮ੍ਰਿਤਧਾਰੀ ਸੀਗਾ ਤੇ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ, ਜਿਵੇਂ SGPC ਹੈ ਜਾਂ ਹੋਰ ਧਾਰਮਿਕ ਸੰਸਥਾਵਾਂ ਜਿਹੜੀਆਂ ਵੀ ਹੈਗੀਆਂ, ਇਸ ਬੱਚੇ ਦਾ ਸਾਥ ਦਿੱਤਾ ਜਾਵੇ ਤੇ ਤਾਂ ਕਿ ਉਹਦੀ ਡੈੱਡ ਬੋਡੀ ਬੱਚੇ ਦੀ, ਗੁਰਸਿੱਖ ਅੰਮ੍ਰਿਤਧਾਰੀ ਬੱਚਾ ਹੈ, ਇਹਦੀ ਜਲਦ ਤੋਂ ਜਲਦ ਲਿਆਂਦੀ ਜਾਵੇ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਹੋਰ ਜਿੰਨੀਆਂ ਵੀ ਸਮਾਜਿਕ ਜਥੇਬੰਦੀਆਂ ਸੰਸਥਾਵਾਂ ਹਨ ਜਿਹੜੀਆਂ ਇਸ ਕੰਮ 'ਚ, ਜਿਵੇਂ ਸਹਾਰਾ ਹੈ ਜਾਂ ਸੰਤ ਸੀਚੇਵਾਲ ਜੀ ਹੈ, ਓਬਰਾਏ ਜੀ ਹੈ, ਸਰਬੱਤ ਦੇ ਭਲਾ ਵਾਲੇ ਜਿੰਨੇ ਵੀ ਟਰਸਟ ਹੈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਬੱਚੇ ਦੀ ਡੈੱਡ ਬੋਡੀ ਲਿਆਉਣ 'ਚ ਸਾਥ ਦਿੱਤਾ ਜਾਵੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਸਹਿਯੋਗ ਦੇਣ ਤਾਂ ਕਿ ਬੱਚੇ ਦੀ ਅੰਤਿਮ ਕਿਰਿਆ ਕਰ ਸਕੇ।
ਕਦੋਂ ਤੁਹਾਡੇ ਨਾਲ ਗੱਲ ਹੁੰਦੀ ਰਹਿੰਦੀ ਸੀ?
ਹਾਂਜੀ, ਹੁੰਦੀ ਰਹੀ ਸੀ, ਬਸ ਉਦੋਂ ਨਹੀਂ ਹੋਈ ਜਿੱਦੇ ਮੁੱਕਦਾ।
ਆਖਰੀ ਵਾਰ ਤੁਹਾਡੇ ਨਾਲ ਕੀ ਗੱਲ ਹੋਈ, ਕਦੋਂ ਹੋਈ?
ਬਸ ਨਾਨੀ ਨਾਲ ਹੀ ਹੋਈਆਂ ਬਸ।
ਹੂੰ।
ਹਾਂ, ਬਸ ਨਾਨੀ ਨਾਲ ਹੀ ਹੋਈ ਆ।
ਜਦੋਂ ਗੱਲ ਹੁੰਦੀ ਸੀ ਕੀ ਕਹਿੰਦਾ ਸੀਗਾ ਵੀ ਠੀਕ ਠਾਕ ਹੈ ਮੈਂ, ਵਧੀਆ ਕੰਮ?
ਹਾਂਜੀ, ਹੱਸਦਾ ਹੱਸਦਾ ਹੀ ਰਹਿੰਦਾ ਸੀ ਸਾਡੇ ਨਾਲ। ਕੋਈ ਇਹੋ ਜਿਹੀ ਗੱਲ ਤਾਂ ਹੈ ਹੀ ਨਹੀਂ ਸੀ। ਕੋਈ ਦੁੱਖ ਦੀ, ਕੋਈ ਮਾੜੀ ਗੱਲ ਤੇ ਤਾਂ ਜਮਾਂ ਹੀ ਨਹੀਂ ਕਹਿੰਦਾ ਸੀਗਾ ਵੀ ਹਾਂ ਮੈਨੂੰ ਆਹ ਤਕਲੀਫ ਆ ਪਈ।
ਕਦੇ ਕੋਈ ਦੱਸਿਆ ਨਹੀਂ ਵੀ ਮੈਨੂੰ ਕੋਈ ਪਰੇਸ਼ਾਨੀ ਹੈ, ਕੋਈ ਗੱਲ ਕਿਸੇ ਕਿਸਮ ਦੀ?
ਨਾ। ਕੋਈ ਗੱਲ ਨਹੀਂ ਦੱਸੀ।
ਕੋਈ ਵਿਆਹ ਦੀ ਗੱਲ ਚੱਲਦੀ ਸੀ ਕੋਈ ਕਿਸੇ?
ਨਾ।
ਹਜੇ ਕੋਈ ਗੱਲ ਨਹੀਂ ਸੀ। ਇਕੱਲੇ ਹੀ ਪੋਤਾ ਸੀਗਾ ਤੁਹਾਡਾ?
ਹਾਂਜੀ, ਕਿੰਨਾ ਹੀ ਪੋਤਾ। ਇਸ ਕਰਕੇ ਦਾ ਤੇ ਕੋਈ ਸੀ ਬਸ।
ਤਾਂ ਕੀ ਨਾਮ ਆ?
ਜਸ਼ਨਪ੍ਰੀਤ ਪੁੱਤ।
ਤੁਹਾਡਾ ਕੀ ਨਾਮ ਆ ਮਾਤਾ?
ਮੇਰਾ ਨਾਮ ਸੁਰਿੰਦਰਜੀਤ ਕੌਰ।
ਮਤਲਬ ਤੁਹਾਡੇ ਨਾਲ ਗੱਲ ਹੁੰਦੀ ਸੀ, ਕੀ ਕਹਿੰਦਾ ਹੁੰਦਾ ਸੀ?
ਬੇਟੇ, ਸਾਡੇ ਨਾਲ ਉਦਣ ਹੀ ਗੱਲ ਕੀਤੀ ਹੈ ਜਿੱਦਣ ਜਾਂਦਾ ਪਿਆ ਕੰਮ ਤੇ। ਕਹਿੰਦਾ ਆਂਦਾ ਵੀ ਤੁਸੀਂ ਰਹੋ ਨਾਨੀ ਮੰਮਾ, ਮੈਂ ਤੇਰਾ ਬਾਪੂ ਟਾਈਮ ਨਾਲ ਹੀ ਤੁਰ ਪੈਂਦਾ। ਮੈਂ ਫਿਰ ਜਸ਼ਨ ਨੇ ਸੋਹਣੀਆਂ ਗੱਲਾਂ ਕੀਤੀਆਂ। ਮੈਂ ਕਿਹਾ ਪੁੱਤ ਕੀ ਖਾਧਾ ਹੈ? ਨਾਨੀ ਮੰਮਾ ਮੈਂ ਰੋਟੀ ਖਾਧੀ ਹੈ। ਮੈਂ ਨਿੱਕੀਆਂ ਨਿੱਕੀਆਂ ਗੱਲਾਂ ਪੁੱਤ ਨਾਲ ਬਹੁਤ ਕੀਤੀਆਂ, ਬੱਚੇ ਨੇ ਵੀ ਕੀਤੀਆਂ ਮੇਰੇ ਨਾਲ। ਮੈਂ ਕੀ ਕਰਾਂ ਪੁੱਤ? ਮੈਂ ਕਿਹਾ ਨਾਨੇ ਨਾਲ ਗੱਲ ਕਰਦਾ ਰਹਿੰਦਾ ਨਹੀਂ। ਮੇਰਾ ਨਾਨੀ ਮੰਮਾ ਦੇ ਨਾਲ ਹੀ ਕੀ ਕਰਾਂ?
ਕੀ ਕਹਿੰਦਾ ਸੀ ਵੀ ਮੈਂ ਠੀਕ ਠਾਕ ਹਾਂ, ਕੋਈ ਪਰੇਸ਼ਾਨੀ?
ਹੱਸਦਾ ਸੀ ਪੁੱਤ, ਹੱਸਦਾ ਖੇਡਦਾ ਬੱਚਾ। ਐ ਗੱਡੀ ਚਲਾਉਂਦਾ ਪਿਆ ਮੇਰਾ ਪੁੱਤ, ਕੰਮ ਤੇ ਜਾਂਦਾ ਹੈ, ਹੱਸਦਾ ਪਿਆ ਲੱਗੇ, ਕੋਈ ਐਸੀ ਗੱਲ ਨਹੀਂ ਸੀ ਪੁੱਤ।
ਵੀਡੀਓ ਕਾਲ ਕਰਦਾ ਸੀ ਹੁੰਦਾ ਜਾਂ ਫੋਨ ਕਾਲ?
ਉਦੋਂ ਤਾਂ ਵੀਡੀਓ ਕਾਲ ਮੈਨੂੰ ਕਿਹੜਾ ਪਤਾ ਲਾਉਣਾ ਆਉਂਦਾ। ਇਹਦੇ ਨਾਨੇ ਨੇ ਉਹਦੇ ਨਾਲ ਆਪ ਹੀ ਲਾਇਆ ਸੀ ਇੱਥੇ ਪੁੱਤ। ਬੜੀ ਸੋਹਣੀ ਗੱਲ ਪੁੱਤ ਨੇ ਕੀਤੀ ਹੈ। ਕੀ ਪਤਾ, ਮੇਰੀ ਪੋਤਰੀ ਆਈ ਜਾਂਦਾ, ਉਹਨੂੰ ਇੱਥੇ ਰੱਖੋ। ਉਹਦੇ ਨਾਲ ਵੀ ਗੱਲਾਂ ਕੀਤੀਆਂ। ਸਾਨੂੰ ਪੁੱਤ ਇਹ ਨਹੀਂ ਪਤਾ ਸਾਡੇ ਪੁੱਤ ਦੇ ਸੱਟ ਮਾਰ ਦੇਣੀ ਏਡੀ ਵੱਡੀ, ਸਾਡੇ ਤੋਂ ਉੱਠਿਆ ਹੀ ਜਾਣਾ ਪੁੱਤ ਸਾਰੀ ਉਮਰ ਐ ਸੱਟ ਨੇ ਮੇਰੇ ਪੁੱਤ ਨੇ ਮਾਰ ਮੁਕਾਇਆ। ਮੈਂ ਜਸਨ ਧੀ ਨੂੰ ਕਿੱਥੋਂ ਦਵਾਂ? ਮੈਂ ਜਸ਼ਨ ਔਖਾ ਬਣਾ ਲਿਆ ਪੁੱਤ ਮੈਂ ਤੈਨੂੰ।